ਸੀਗਾ ਤੁਸੀਂ?
ਬੇਬੇ ਦੀ ਉਮਰ ਦੀ ਜਨਾਨੀ ਦੀ ਬਾਈ।
ਹੂੰ।
ਜਾਣੀ ਕਿ ਰਸਤੇ 'ਚ ਮੈਨੂੰ ਮਿਲੀ, ਕਹਿੰਦੇ ਬਈ ਮੈਂ ਭਵਾਨੀਗੜ੍ਹ ਤੱਕ ਜਾਣਾ ਹੈ ਰਸਤੇ 'ਚ, ਆਹ ਬੇਬੇ ਵਰਗੀ।
ਆਹ ਬੇਬੇ ਦੀ ਉਮਰ ਦੀ। ਹੂੰ।
ਤੇ ਚੱਲ ਮੈਂ ਚਾੜ ਲਈ ਹਨਾ, ਉਮਰ ਦਾ ਲਿਹਾਜ਼ ਕਰ ਲਿਆ ਆਪਾਂ, ਚੱਲ ਬਜ਼ੁਰਗ ਹੈ ਹਨਾ।
ਹਾਂ।
ਗਾਹਾਂ ਲੱਗ ਰਹੀ ਦੀ ਨਾਕਾ ਬਾਈ, ਉਹਦਾ ਨੱਕ ਦੂਰੋਂ ਹੀ ਦੇਖ ਕੇ ਕਹਿੰਦੀ ਬਈ ਮੋਟਰਸਾਈਕਲ ਰੋਕ ਲੈ।
ਅੱਛਾ।
ਮੈਂ ਕੀ ਗੱਲ ਬਈ?
ਹੂੰ।
ਕਹਿੰਦੇ ਬਈ ਮੇਰੇ ਕੋਲ ਤਾਂ ਸਮਾਨ ਹੈ। ਮੈਂ ਕਿਹਾ ਸਮਾਨ ਹੈ ਬੇਬੇ? ਕਹਿੰਦੀ ਭੁੱਕੀ ਹੈ, ਜੇ ਤੇ ਲੈਣੀ ਹੈ ਦੇਖ ਲੈ।
ਅੱਛਾ।
ਹੋਰ ਆਹ ਕੰਮ ਬਣਦਾ ਬਈ, ਤਾਂ ਹੀ ਹੁਣ ਚਾੜਦੇ ਨਹੀਂ ਹੈਗੇ ਕਿਸੇ ਨੂੰ।
ਸਹੀ ਗੱਲ ਹੈ ਤੇ ਊਂ ਵੀ ਜ਼ਮਾਨਾ ਨਹੀਂ ਹੈਗਾ।
ਹੈ ਨਹੀਂ ਜ਼ਮਾਨਾ ਬਾਈ ਅੱਜ ਕੱਲ੍ਹ।
ਹੂੰ।
ਬਾਕੀ ਉਹ ਬੰਟੀ ਬਾਈ ਬੈਠਾ, ਉਹ ਦੇਖ, ਉਹ ਜ਼ਮਾਨੇ ਦਾ ਰਗੜਾ।
ਹੂੰ, ਹਨਾ ਵੀ ਜ਼ਮਾਨਾ ਹੈਗਾ ਕਿ ਨਾ?
ਜਵਾਨੀ ਕੀ, ਉਹ ਤਾਂ ਕਹਿੰਦੀ ਕਹਿੰਦੀ ਕਿ ਕਿ ਬੇਬੇ ਉੱਥੇ ਮੈਂ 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 ਨਹੀਂ ਕਹਿੰਦੀ ਉੱਥੇ ਤੱਕ ਬਿਠਾ ਲਾ ਪੁੱਤ।
ਕੌਣ ਕਹਿੰਦੀ?
ਆਖੇ ਕੋਈ ਮੇਰੇ ਵਰਗੀ ਹੋਣੀ ਮੰਨ ਚਲ ਕੁੜੀ ਕਤਰੀ ਹੋਣੀ।
ਅੱਛਾ, ਠੀਕ ਹੈ। ਹੂੰ ਹੂੰ।
ਗਾਹਾਂ ਉਹ ਤੋਂ ਮੈਲ ਫੜ ਲਿਆ, ਕਹਿੰਦੀ ਮੈਲ ਫੜਾ, ਮੈਲ ਫੜਿਆ ਵਾ। ਗਾਹਾਂ ਕਹਿੰਦੀ ਬਟੂਆ ਵੀ ਕੱਢ। ਫਿਰ ਵੀ ਬਸ ਆ ਕੇ ਬੰਦੇ ਆ ਜਾਓ ਆ ਕੇ ਫਲਾਣੇ ਥਾਵੇਂ ਖੜੇ ਆ ਇੰਨੇ ਨੂੰ।
ਅੱਛਾ, ਮੋਟਰਸਾਈਕਲ ਤੇ ਬਹਿ ਗਈ ਮਤਲਬ ਪਹਿਲਾਂ।
ਹਾਂ, ਮੋਟਰਸਾਈਕਲ 'ਤੇ ਬਹਿ ਗਈ, ਮੈਂ ਮੈਂ ਜਾ ਬਹਿ ਜਾ ਮੋਟਰਸਾਈਕਲ ਬਹਿ ਗਈ।
ਰਸਤੇ 'ਚ ਖੜਾ ਲਿਆ।
ਹਾਂ, ਖੜਾ ਲਿਆ।
ਹੂੰ।
ਫਿਰ ਗਾਹਾਂ ਜਾ ਕੇ ਕਹਿੰਦੀ ਬਟੂਆ ਵੀ ਕੱਢ, ਬਟੂਆ ਵੀ ਕੱਢ।
ਅੱਛਾ।
ਉਦੋਂ ਗੱਲ ਉਹ ਕਹਿੰਦੀ ਬਸ ਕਹਿੰਦੀ ਆ ਜਾਓ, ਕਹਿੰਦੀ ਫਲਾਣੇ ਥਾਵੇਂ ਖੜੇ ਆ। ਐਂ ਕੰਮ ਚੱਲਦਾ ਹੁੰਦਾ। ਇਹ ਗੱਲ ਸੱਚੀਆਂ ਵੀ ਨੇ, ਝੂਠੀਆਂ ਨੇ, ਆਪਾਂ ਜਿਹੜੇ ਬਣਾਉਂਦੇ ਇਹ ਸੱਚੀਆਂ ਵੀ ਨੇ।
ਹੂੰ, ਸਹੀ ਗੱਲ ਆ। ਨਾ ਹੈਗੀ ਆ।
ਹੂੰ।
ਇੱਕ ਮਤਲਬ ਮੈਨੂੰ ਕੋਈ ਬੰਦਾ ਦੱਸਦਾ ਸੀ, ਕਹਿੰਦਾ ਉਹ ਬੈਂਕ ਦੇ ਵਿੱਚੋਂ ਨਾ।
ਬਹੁਤ ਕੁਛ ਹੋ ਰਿਹਾ, ਬਹੁਤ ਕੁਛ। ਇੱਕ ਆਹ ਮੁੰਡਾ ਆਪਣਾ ਲੱਗਿਆ ਵਾ, ਇਹ ਕਹਿੰਦਾ ਸਾਡੇ ਕੁਛ ਦਬਤ ਦੀ ਗੱਲ ਆ। ਉਹ ਬੰਦੇ ਨੂੰ ਕਹਿੰਦਾ, ਕਹਿੰਦੀ ਮੈਨੂੰ ਵੀਰੇ ਘਰੇ ਛੱਡਿਆ, ਘਰੇ ਛੱਡਣ ਵਗ ਗਿਆ।
ਹੂੰ ਹੂੰ।
ਘਰੇ ਛੱਡ ਕੇ ਆ ਕੇ ਜਦੋਂ ਉੱਥੋਂ ਵੀ ਕਹਿੰਦੀ ਬਟੂਆ ਕੱਢ, ਫਲਾਣਾ ਕੱਢ, ਉਹਨੂੰ ਪੰਜਾਹ ਹਜ਼ਾਰ ਖਣੀ ਕਿੰਨੇ ਚ ਕਹਿੰਦੀ ਮੈਨੂੰ ਗਲਤ ਗੱਲ ਕਹਿਤੀ, ਮੈਨੂੰ ਮਾੜਾ ਹੋ ਗਿਆ। ਉੱਥੋਂ ਉਹਦੇ ਨਾਲ ਮੈਂਡਾ ਮਸਾਂ ਚਲਾਇਆ।
ਅੱਛਾ, ਠੀਕ ਆ। ਅੱਛਾ ਜੀ।
ਗੱਲਾਂ ਬਹੁਤ ਸੱਚੀਆਂ ਨੇ, ਮਤਲਬ ਹੈਗੀਆਂ ਨੇ, ਸੱਚੀਆਂ ਵੀ ਹੈਗੀਆਂ ਨੇ।
ਹੂੰ। ਸਹੀ ਗੱਲ ਆ, ਹਾਂ।
ਹਾਂ।
ਇੱਕ ਬੰਦੇ ਦੀ ਗੱਲ ਦੱਸਦਾ ਤੈਨੂੰ ਮੈਂ, ਧਰਮ ਅਹ ਪਤਾ ਨਹੀਂ ਕਿੱਥੋਂ ਦੀ ਗੱਲ ਆ।
ਹੂੰ।
ਅਤੇ ਉਹ ਬੰਦਾ ਬੈਂਕ 'ਚੋਂ ਪੈਸੇ ਕਢਾ ਲਏ, ਉਹਦੇ ਕੋਲੇ ਮਤਲਬ ਕੁਛ ਹੈ ਨਹੀਂ ਜਦੋਂ ਬੈਂਕ 'ਚ ਪੈਸੇ ਕਢਾ ਲਏ, ਕਾਗਜ਼ ਪੱਤਰ ਕੋਈ ਮਤਲਬ ਕੋਈ ਲਿਫਾਫਾ ਵਗੈਰਾ ਨਹੀਂ ਹੈਗਾ ਸੀ।
ਹੂੰ।
ਉਹ ਝੋਲੀ 'ਚ ਪਵਾ ਕੇ ਕਾਪੀਆਂ ਹੀ ਵਗ ਗਿਆ ਬਾਹਰ ਬੈਂਕ 'ਚੋਂ। ਉਹ ਮਤਲਬ ਦੁਕਾਨ ਵਾਲੇ ਤੋਂ ਕੋਈ ਥੈਲਾ ਥੁੱਲਾ ਲਿਆ ਉਹਨੇ, ਥੈਲਾ ਲੈ ਕੇ ਕਿਸੇ ਨੇ ਮਤਲਬ ਬੰਦੇ ਨੂੰ ਪਤਾ ਲੱਗ ਗਿਆ ਵੀ ਇਹਦੇ ਲਈ ਪੈਸੇ ਨੇ।
ਹੂੰ।
ਥੈਲਾ ਲੈ ਕੇ ਉਹ ਮੋਟਰਸਾਈਕਲ 'ਤੇ ਮਤਲਬ ਚੱਲ ਪਿਆ ਆਪਣੇ ਪਿੰਡ ਨੂੰ।
ਉਹ ਤਾਂ ਬਹੁਤ ਲੁੱਟ ਹੋ ਰਹੀ ਆ।
ਰਸਤੇ ਦੇ ਵਿੱਚ ਇੱਕ ਜਨਾਨੀ ਸੀ ਮਤਲਬ, ਉਹ ਬਈ ਉਹਨੇ ਮਤਲਬ ਰੋਕ ਲਿਆ ਵੀ ਵੀ ਮੈਨੂੰ ਲੈ ਕੇ ਜਾ।
ਹੂੰ।
ਉਹਨੂੰ ਐਂ ਤੀ ਵੀ ਚੱਲੋ ਕੋਈ ਨਹੀਂ ਵੀ ਬੁੜੀ ਆ ਨਾ, ਵੀ ਲੈ ਜਾਂਦੇ।
ਮੈਂ ਮੈਂ ਕਹਿੰਦੀ ਨਹੀਂ, ਮੈਂ ਖੜਾ ਲਾ ਫੜਾਈ ਜਾਣੀ ਉੱਥੇ ਬਹਿ ਜਾ ਜਾਂਦੇ।
ਜਦੋਂ ਲੈ ਜਾਣਾ ਮਤਲਬ ਉਹ ਪਿੱਛੇ ਪਿੱਛੋਂ ਗੱਡੀ ਆ ਗਈ ਉਹਨਾਂ ਦੀ, ਫੋਨ ਕਰਤਾ ਉਹਨੇ ਵੀ ਮੈਂ ਚੜ੍ਹ ਗਈ।
ਹਾਂ।
ਅਤੇ ਉਦੋਂ ਬਾਅਦ 'ਚ ਉਹ ਰੋਕਣ ਲੱਗ ਗਈ, ਰੋਕ ਲਾ ਮਾੜਾ ਜਿਹਾ, ਮੈਂ ਉਤਰਨਾ ਉਰੇ ਜੇ ਹੁਣ। ਮਤਲਬ ਉਹ ਬੰਦੇ ਨੂੰ ਸ਼ੱਕ ਹੋ ਗਿਆ, ਉਹਨੇ ਮਾੜਾ ਜਿਹਾ ਰੋਕੀ, ਤਾਰ ਕੇ ਮੋਟਰਸਾਈਕਲ ਪਿੰਡ 'ਚ ਹੀ ਵਾੜ ਲਿਆ, ਮਤਲਬ ਵਾਪਸ ਆ ਗਿਆ ਪਿੰਡ 'ਚ।
ਹਾਂ, ਵੀ ਇੱਥੇ ਮੈਨੂੰ ਮੰਨ ਜਾਣਗੇ ਇਹ।
ਹਾਂ, ਵੀ ਮੈਨੂੰ ਘੇਰਨਗੇ।
ਹਾਂ, ਘੇਰ ਲੈਣਗੇ, ਉਹਨੂੰ ਸ਼ੱਕ ਹੋ ਗਈ ਵੀ ਇਹਦੇ ਕੋਲ ਹੈਗੀ ਹੈ ਗੜਬੜ।
ਹੂੰ, ਇਹ ਲੋਟ ਹੋਇਆ।
ਹੂੰ।
ਹੂੰ। ਹੋਰ ਜੀ ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ? ਜਿਵੇਂ
ਮੈਂ ਸੋਚ ਰਹੀ ਹਾਂ ਜੀ ਵੀ ਆਪਾਂ ਹਰਿਆਣੇ ਵਾਲੇ ਮੁੱਦੇ ਤੇ ਗੱਲ ਕਰ ਸਕਦੇ ਹਾਂਗੇ, ਪਾਣੀ ਦੇਈਏ ਕਿ ਨਾ ਦੇਈਏ।
ਹਰਿਆਣੇ ਦੇ?
ਹਾਂਜੀ।
ਹਰਿਆਣੇ ਦੇ ਕਿਵੇਂ?
ਜਿਹੜੀ ਉਹ ਐਸ ਵਾਈ ਐਲ ਨਹਿਰ ਹੈ, ਉਹ 'ਤੇ ਗੱਲ ਕਰ ਸਕਦੇ ਹਾਂ।
ਹੂੰ। ਜੀ ਕਰੋ ਗੱਲ।
ਪਰ ਮੈਨੂੰ ਸਮਝ ਨਹੀਂ ਆਉਂਦੀ ਵੀ ਗੱਲ ਕਰੀਏ ਕਿੱਥੋਂ।
ਰੋਪੜ ਤੋਂ ਚੱਲੀਏ ਕਿ
ਨਾ, ਫੇਰ ਵੀ ਕੋਈ ਗੱਲ।
ਜਿਹੜੇ ਹੜ੍ਹ ਦੇ ਹੜ੍ਹ ਆਉਂਦੇ ਨੇ, ਉਹਦਾ ਹੱਲ ਕਰੋ ਕੋਈ।
ਹੂੰ।
ਵੀ ਇੱਧਰ ਰੋਪੜ ਕਣੀ ਚੱਲੀਏ ਕਿ ਸਰਹੰਦ ਕਣੀ ਚੱਲੀਏ?
ਹੂੰ।
ਹੂੰ
ਹਾਂਜੀ।
ਹੂੰ
ਮੇਰਾ ਨਾਮ ਹੈ ਜੀ ਹਰਮਨ ਚਹਿਲ, ਫਰੋਮ ਮਲੇਰਕੋਟਲਾ।
ਹੂੰ ਠੀਕ ਹੈ ਜੀ।
ਤੇ ਮੈਂ ਸਤਨਾਮ ਭੰਗੂ ਨਾਲ ਬਹੁਤ ਟਾਈਮ ਤੋਂ ਅਟੈਚਡ ਹਾਂ, ਕੰਮ ਕਰ ਰਹੇ ਹਾਂ ਜੀ, ਉਸੇ ਨੂੰ ਕਹਿ ਸਕਦੇ ਆਪਾਂ ਵਰਕ ਟਾਈਪ ਅਟੈਚਡ।
ਕੰਮ ਕਰ ਰਹੇ ਹੋ? ਹੂੰ ਹੂੰ
ਠੀਕ ਹੈ, ਅਸੀਂ ਕਾਫੀ ਟਾਈਮ ਤੋਂ ਕੰਮ ਕਰ ਰਹੇ ਹਾਂ ਔਰ ਜਾਣਦੇ ਆਂਗੇ ਤੇ ਬਹੁਤ ਵਧੀਆ ਇਨਸਾਨ ਨੇ ਇਹ, ਤੇ ਕਦੇ ਕਦੇ ਇਹ ਗੁੱਸੇ ਹੋ ਜਾਂਦੇ ਨੇ।
ਉਹ ਘਰ ਦਾ ਗੁੱਸਾ ਹੀ ਬਾਹਰ ਨਿਕਲ ਜਾਂਦਾ।
ਉਹ ਇਹ ਇਹਨਾਂ ਨਾਲ ਆਪਣਾ ਘੱਟ ਬਣਦੀ ਥੋੜ੍ਹੀ ਜਿਹੀ, ਕਦੇ ਕਦੇ ਅਸੀਂ ਲੜ ਪੈਂਦੇ ਲਾਈਵ 'ਚ।
ਹਾਂ,
ਨਹੀਂ ਨਹੀਂ,
ਮੇਰੀ ਮੇਰੇ ਐਕਚੁਅਲੀ ਅਸੀਂ ਜਦੋਂ ਸਾਡੀ ਘੱਟ ਬਣਨ ਲੱਗ ਜਾਂਦੀ ਨਾ, ਫਿਰ ਅਸੀਂ ਸੋਸ਼ਲ ਮੀਡੀਆ ਤੇ ਆ ਕੇ ਜਲੂਸ ਕੱਢਦੇ ਹਾਂ ਇੱਕ ਦੂਜੇ ਦਾ।
ਲਾਈਵ 'ਚ ਅਸੀਂ ਇੰਸਟਾਗ੍ਰਾਮ 'ਤੇ
ਲਾਈਵ 'ਚ,
ਲਾਈਵ ਹੋ ਕੇ ਲਾਈਵ।
ਲੜਦੇ ਆਂਗੇ ਲਾਈਵ 'ਚ।
ਹਾਂ ਲਾਈਵ 'ਚ, ਬਿਲਕੁਲ ਲਾਈਵ 'ਚ ਆ ਕੇ ਜਲੂਸ ਕੱਢਦੇ ਹਾਂ ਅਸੀਂ ਇੱਕ ਦੂਜੇ ਦਾ, ਲੜਾਈ ਕਰਦੇ ਹਾਂ।
ਫਿਰ ਮਤਲਬ ਇਹੀ ਆ ਬਾਈ, ਜਿੱਦੇ ਤੁਸੀਂ ਲਾਈਵ ਹੋ ਅਸੀਂ ਵਿੱਚ ਅਟੈਚ ਨਾ ਹੋਈਏ ਨਾ।
ਹੈ ਨਾ ਆਓ ਦੇਖੋ ਤੁਸੀਂ ਕੀ
ਨਾ ਬਾਈ,
ਦੇਖੋ, ਅਸੀਂ ਤਾਂ ਅਸੀਂ ਤਾਂ ਅਲੱਗ ਅਲੱਗ ਨੂੰ ਇਨਵੀਟੇਸ਼ਨ ਦਿੰਦੇ ਹਾਂ ਵੀ ਆਓ ਪਲੀਜ਼ ਸਾਡੀ ਲੜਾਈ 'ਚ ਦੇਖੋ, ਸਾਡੀ ਲੜਾਈ ਸਵਾਦ ਲਵੋ।
ਤੁਸੀਂ ਇਨਸਾਫ ਕਰਿਓ। ਹਾਂ ਹਾਂ ਵੀ ਲੜਾਈ ਦੇਖੋ ਕਿਸ ਤਰ੍ਹਾਂ ਦੀ ਅਸੀਂ ਕਰਦੇ ਹਾਂ ਲੜਾਈ, ਮਤਲਬ ਹਨਾ ਇੰਸਟਾਗ੍ਰਾਮ ਤੇ ਦੇਖੋ ਲਾਈਵ ਦੇ ਵਿੱਚ ਲੜਨਾ ਕੋਈ ਸੌਖੀ ਗੱਲ ਨਹੀਂ ਹੈਗੀ, ਪੂਰੀ ਜ਼ਬਰਦਸਤ।
<laughs> ਹਾਂ, ਲੜਨਾ ਕੋਈ ਸੌਖੀ ਗੱਲ ਨਹੀਂ, ਇਹ ਵੀ ਇੱਕ ਇਹ ਵੀ ਇੱਕ ਉਹ ਹੈ, ਆਰਟ ਹੈ,
ਟੈਲੈਂਟ ਹੈ,
ਹਾਂ ਆਰਟ ਆ, ਟੈਲੈਂਟ, ਹਾਂ ਸਹੀ ਗੱਲ।
ਟੈਲੈਂਟ ਹੈ, ਹਰੇਕ ਬੰਦੇ 'ਚ ਨਹੀਂ ਹੋ ਸਕਦਾ। ਹੁਣ ਮੇਰੇ ਅੰਦਰ ਜੇ ਬੋਲਣ ਦੀ ਸ਼ਮਤਾ ਇੰਨੀ ਹੈ ਨਹੀਂ, ਹਨਾ, ਵੀ ਮੈਂ ਵੀ ਫਿਰ ਵੀ ਮੈਂ ਲੜ ਲੈਂਦੀ ਹਾਂ, ਲੜਨ 'ਚ ਮੈਂ ਮਾਹਰ ਹਾਂ ਬਹੁਤ।
ਹੂੰ ਹੂੰ ਹਾਂ ਹੂੰ ਹੂੰ
ਭੜਾਸ ਨਿਕਲ ਜਾਂਦੀ ਹੈ ਘਰਦਿਆਂ ਦਾ ਗੁੱਸਾ ਲਾਈਵ।
ਹਾਂਜੀ।
ਹਾਂ, ਹੁਣ ਕਿਹੜਾ ਸੀਨ ਰਹਿ ਗਿਆ?
ਬਸ ਇੱਕ ਰਹਿ ਗਿਆ ਸੀ ਮੇਰੇ ਨਾਲ ਸੀ ਨਾ
ਕਿਹੜਾ ਬੋਲ, ਕਿਹੜਾ?
ਕੀ ਕੁਐਸਚਨ ਚੱਲ ਰਹੇ ਸੀਗੇ?
ਲਾਸਟ ਮੇਰੇ ਸਾਡੇ ਤਾਂ
ਸਰ ਗੱਲ ਇਹ ਹੈਗੀ ਵੀ ਇਹ ਅਸੀਂ ਜਦੋਂ ਲੜਦੇ ਆਂਗੇ ਸਤਨਾਮ ਭੰਗੂ ਤੇ ਮੈਂ, ਤਾਂ ਅਸੀਂ ਸੋਸ਼ਲ ਮੀਡੀਆ ਤੇ ਆ ਕੇ ਇੰਸਟਾਗ੍ਰਾਮ ਤੇ ਲਾਈਵ ਆ ਕੇ ਲੜਦੇ ਹਾਂ, ਕਿਉਂਕਿ ਸਾਨੂੰ ਇਹ ਹੁੰਦਾ ਵੀ ਸਾਡੀ ਲੜਾਈ, ਹਾਂ ਸਾਡੀ ਲੜਾਈ ਸਾਰੇ ਦੇਖਣ,
ਲੋਕਾਂ ਨੂੰ ਦਿਖਾਈਏ। ਹੂੰ।
ਹੂੰ
ਤਾਂ ਕਿ ਸਾਰੇ ਆਪਦੇ, ਹਾਂ ਸਾਰੇ ਆਪਣੇ ਆਪਣੇ ਕਮੈਂਟ ਦੇਣ, ਹਨਾ, ਜੋ ਵੀ ਆਪਣਾ ਆਪਣਾ
ਫੇਮਸ ਹੋਮੋ ਤੁਸੀਂ।
ਹੂੰ ਹੂੰ
ਰਿਵਿਊ ਦੇਣ ਵੀ ਹਾਂ ਅਸੀਂ ਲੜਦੇ ਹੋਏ ਕਿਹੜਾ ਜਿੱਤਦਾ, ਕਿਹੜਾ ਹਾਰਦਾ, ਕਿਹਦਾ।
ਕੀ ਤੁਹਾਡਾ ਵੱਟ ਦਾ ਰੌਲਾ, ਮੈਂ ਕਹਿਣਾ ਚਾਹਣਾ ਵੀ ਕਾਹਤੋਂ
ਬਟ
ਲੋਕ ਲੋਕ ਤੁਹਾਨੂੰ ਕਮੈਂਟ ਕਰਨ ਥੱਲੇ ਵੀ ਕਿਉਂ ਦਿਮਾਗ ਖਾਦਾ ਸਾਡਾ, ਵੀ
ਲੜਦੇ?
ਦੇਖੋ ਜੀ, ਇੱਕ ਇੱਕ ਵਾਰੀ ਇੱਕ ਵਾਰੀ ਅਸੀਂ ਇਹ ਕਿਹਾ ਸੀ ਵੀ ਭਾਈ ਲੜਨਾ ਦੱਸੋ ਕਦੋਂ ਹੈਗਾ,
ਬੰਦ ਕਰ ਦੋ ਲਾਈਵ, ਐਂ ਕਹਿੰਦੇ ਹੁਣ।
ਅੱਛਾ, ਟਾਈਮ ਬੰਨ ਲਿਆ ਸੀ ਮਤਲਬ ਅਹ ਮਤਲਬ ਕਿ ਗੱਲ ਐਵੇਂ ਹੋਈ, ਟਾਈਮ ਬੰਨਿਆ ਕਿੱਥੇ ਸੀ ਉਹਨੇ?
ਇਹ ਕਹਿੰਦਾ ਟਾਈਮ ਟਾਈਮ ਬੰਨ ਲਿਆ ਸੀ।
ਦਾਣਾ ਮੰਡੀ ਚ।
ਇਹ ਬੰਦਾ ਇਹ ਬੰਦਾ ਆਇਆ ਨਹੀਂ, ਮੈਂ ਟਾਈਮ ਬੰਨਿਆ ਸੀ।
ਅੱਛਾ, ਪੰਜ ਵਜੇ ਦਾ ਕਿ ਬਾਰਾਂ ਵਜੇ ਦਾ
ਇਹ ਬੰਦਾ ਕਹਿੰਦਾ ਮੇਰਾ ਸ਼ੂਟ ਹੈ। ਮੈਂ ਹੁਣ ਬਈ ਮੈਂ ਕਿਹਾ ਵੀ ਇਹ ਗੱਲ ਗਲਤ ਹੈ।
ਹੂੰ
ਫਿਰ ਅਗਲੇ ਅਗ ਅਗਲੇ ਦਿਨ ਇਹਨੇ ਬੁਲਾਇਆ ਮੈਨੂੰ,
ਟਾਈਮ? ਪੰਜ ਵਜੇ, ਪੰਜ ਵੱਜ ਗਏ ਮੈਡਮ।
ਬੱਸ ਤੁਹਾਡੀ ਸੱਤ ਵਜੇ ਆਊ ਇਦੂ ਬਾਅਦ,
ਹਾਂ, ਟਾਈਮ
ਪਤਾ ਦੱਸ
ਜੇ ਤੁਸੀਂ ਦੋ ਮਿੰਟ ਹੋਰ ਲੇਟ ਕਰਤਾ।
ਹੁਣ ਤੁਹਾਡਾ ਬੰਨਿਆ ਗਿਆ।
ਅਗਲੇ ਦਿਨ ਇਹਨੇ ਬੁਲਾਇਆ ਮੈਨੂੰ, ਫਿਰ ਮੇਰਾ ਸ਼ੂਟ ਸੀ।
ਹੂੰ ਹੂੰ
ਹਾਂ,
ਫਿਰ ਸਾਡਾ ਸਾਡੀ ਲੜਾਈ ਹੋਈ ਨਹੀਂ ਚੰਗੀ ਤਰ੍ਹਾਂ, ਸਾਡਾ ਟਾਈਮ ਬੰਨਿਆ ਨਹੀਂ ਗਿਆ। ਫਿਰ ਅਸੀਂ ਵੈਸੇ ਮੈਨੂੰ ਐ ਲੱਗਦਾ ਸਤਨਾਮ ਭੰਗੂ ਵੀ ਆਪਣੀ ਲੜਾਈ ਦੇ ਵਿੱਚ ਤੀਜਾ ਬੰਦਾ ਆ ਗਿਆ, ਹੁਣ ਇਹਦੇ ਛਿੱਤਰ ਪੈਣਗੇ।
ਹੁਣ ਟਾਈਮ ਤੇ ਤੁਹਾਡਾ ਬੰਨਿਆ ਗਿਆ ਜੀ ਸੱਤ, ਤੁਹਾਡੀ ਬੱਸ ਲੰਘਣ ਵਾਲੀ ਆ।
ਸਤਨਾਮ ਜੀ,
ਮੇਰੇ ਤਾਂ ਆਵੇ ਬੈਣੀ।
ਹਾਂ
ਇਹ ਜਦੋਂ ਤੁਸੀਂ ਬੱਸ ਦੇ ਵਿੱਚ ਸੁਰਮਾ ਵੇਚ ਰਹੇ ਸੀ, ਤੁਸੀਂ ਤੁਹਾਡੇ ਇਹ ਕਿੰਨੇ ਕਿੰਨੇ ਰੁਪਏ ਪਿੱਛੇ ਰੌਲਾ ਪਿਆ ਸੀ ਤੁਹਾਡਾ ਇਹਨਾਂ ਨੇ?
ਇਹ ਕਹਿੰਦੀ ਵੀ ਮੈਂ ਮਤਲਬ ਹਨਾ ਪੰਜ ਰੁਪਏ ਦੇਣੇ ਨੇ, ਮੈਂ ਦਸ ਰੁਪਏ।
ਹਾਂ,
ਗੱਲ ਇਹ ਤੇ ਉਹ ਰੌਲਾ ਤਾਂ ਪਿਆ ਤੀ,
ਬਾਈ ਦਸ ਰੁਪਏ ਤਾਂ ਗੱਲ ਹੀ ਨਹੀਂ ਤੀ, ਦਸ ਰੁਪਏ ਤਾਂ ਡੱਬੀ ਨਹੀਂ ਤੀਗੀ, ਪੰਜ ਰੁਪਏ ਦਾ ਸੁਰਮਾ ਤੀ, ਇੰਨਾ ਕੁ ਸੁਰਮਾ
ਠੀਕ ਆ, ਉਹਦਾ ਹੋਰ ਕਾਰਨ
ਨਾ ਤੁਸੀਂ ਤੁਹਾਡਾ ਕੀ ਬਲੇਮ ਸੀ ਇਹ ਤੇ ਵੀ ਇਹ ਜਾਲੀ ਝੁਰਮ ਸੁਰਮਾ?
ਤੇ ਉਹ ਚ। ਇਹ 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 ਜਾਲੀ ਸੁਰਮਾ ਵੇਚਦਾ ਜੀ ਇਹ, ਮਤਲਬ ਕਿ ਨਾ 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 ਨਾ, ਇਹ ਤਾਂ ਐ ਲਾ ਲਓ ਵੀ ਜਿਹੜਾ ਕੋਲਾ ਨੀ ਹੁੰਦਾ, ਕੋਲੇ ਨੂੰ ਪੀਸ ਕੇ ਪਾਊਡਰ ਜਿਹਾ ਬਣਾ ਲੈਂਦਾ, ਉਹ ਪਾ
ਇਹ ਜੋਗੀਆਂ ਵਾਲਾ ਸੁਰਮਾ ਨਹੀਂ ਸੀ ਹਨਾ?
ਬਾਈ ਮੇਰੇ ਪਹਾੜੀਆਂ ਚੋਂ ਲਿਆਂਦਾ ਹੋਇਆ ਕੋਲਾ ਤੀ ਉਹ।
ਪਾ ਕੇ ਵੇਚੀ ਜਾਂਦਾ। ਨਾ ਕਦੇ ਪਹਾੜ ਦੇਖੇ ਨੇ?
ਹੈਂ ਹੈਂ
ਪਹਾੜ ਦੇਖੇ ਨੇ?
ਥਰਮਲ ਚ ਚੱਕ ਲਿਆਉਂਦਾ ਕਹਿੰਦਾ ਤੂੰ।
ਮੈਂ ਪਹਾੜ ਦੇਖੇ ਨੇ, ਮੈਂ ਪਹਾੜ ਦੇਖੇ ਨੇ ਵੀਡੀਓ 'ਚ ਦੇਖੇ
ਚਲੋ ਪੰਜ ਦੋ ਹੋ ਗਏ।
ਬੱਬੂ
ਨੇਗੇ।
ਆਏ ਆ ਜਾ ਸੀਨ ਕਰ।
ਬੱਬੂ ਮਾਨ ਨੇ ਲਿਆ ਕੇ ਦਿੱਤੇ ਦੀ।